ਬਠਿੰਡਾ ਲੰਘੇ ਦੋ ਦਿਨ ਪਹਿਲਾਂ ਜ਼ਿਲ੍ਹਾ ਬਠਿੰਡਾ ਦੇ ਕੁਝ ਇਲਾਕੇ, ਖਾਸ ਕਰਕੇ ਹਲਕਾ ਮੌੜ ਦੇ ਪਿੰਡਾਂ 'ਚ ਪਏ ਭਾਰੀ ਮੀਂਹ ਨੇ ਫਸਲਾਂ ਡੋਬ ਦਿੱਤੀਆਂ ਹਨ। ਸੈਂਕੜੇ ਏਕੜ ਖੇਤਾਂ 'ਚ ਲਾਇਆ ਝੋਨਾ ਹੁਣ ਦਿਖਾਈ ਹੀ ਨਹੀਂ ਦੇ ਰਿਹਾ। ਮੱਕੀ ਦੀ ਫਸਲ 'ਚ ਇੰਨਾ ਜ਼ਿਆਦਾ ਪਾਣੀ ਖੜ੍ਹ ਗਿਆ, ਵਾਢੀ ਨਹੀਂ ਹੋ ਸਕਦੀ। ਵੱਡੀ ਗਿਣਤੀ ਮੋਟਰਾਂ, ਟਿਊਬਵੈੱਲ ਪਾਣੀ 'ਚ ਡੁੱਬ ਗਏ ਹਨ, ਜਿਸ ਕਾਰਨ ਕਿਸਾਨਾਂ ਨੂੰ ਲੱਖਾਂ ਰੁਪਏ ਦਾ ਆਰਥਿਕ ਨੁਕਸਾਨ ਹੋਇਆ।
ਜੋ ਪਿਛਲੇ ਦਸ ਤਰੀਕ ਨੂੰ ਮੀਂਹ ਆਇਆ, ਇਹਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਸਰਕਾਰਾਂ ਵੱਡੇ ਵੱਡੇ ਵਾਅਦੇ ਕਰਦੀਆਂ ਕਿ ਜਦੋਂ ਅੱਗ ਦੇ ਕਣਕ ਦੀ ਨਾੜ ਨੂੰ ਅੱਗ ਲੱਗਦੀ ਹੈ ਤਾਂ ਸੈਟਲਾਈਟ ਕਹਿੰਦੇ ਆ ਸਾਡਾ ਕਵਰ ਕਰਦਾ। ਅੱਜ ਇਹਨਾਂ ਨੂੰ ਇਹ ਕਵਰ ਨਹੀਂ ਦਿਖ ਰਿਹਾ ਵੀ ਇੰਨਾ ਇੰਨਾ ਪਾਣੀ ਆ, ਕਿੱਧਰ ਗਏ ਇਹਨਾਂ ਦੇ ਸੈਟਲਾਈਟ, ਕਿੱਧਰ ਗਏ ਇਹਨਾਂ ਦੇ ਅਫਸਰ, ਡੀਸੀ, ਏਡੀਸੀ ਜਾਂ ਬੀਡੀਪੀਓ, ਜਈ ਸਾਹਿਬ। ਇਹ ਇਹਨਾਂ ਨੂੰ ਧਿਆਨ ਤੇ ਦੇਖਣਾ ਚਾਹੀਦਾ ਕਿ ਅਫਸਰਾਂ ਨੂੰ ਆ ਕੇ ਮੌਕਾ ਦੇਖਣਾ ਚਾਹੀਦਾ ਕਿ ਮੱਕੀਆਂ ਵੀ ਡੁੱਬੀਆਂ ਤੇ ਮੂੰਗੀ ਵੀ ਡੁੱਬੀ ਤੇ ਕਿਸਾਨ ਨੂੰ ਨਾ ਪਨੀਰੀ ਮਿਲ ਰਹੀ ਹੈ ਤੇ ਕਿਸਾਨ ਬਹੁਤ ਦੁਖੀ ਹੈ।
ਅੱਛਾ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਦੇ ਹਾਂ ਕਿ ਨਾਲ ਦੀ ਨਾਲ ਡੀਸੀ ਸਾਹਿਬ ਆਰਡਰ ਕਰਨ, ਪਟਵਾਰੀਆਂ ਨੂੰ ਗਰਦੌਰੀਆਂ ਕਰਕੇ ਮੁਆਵਜ਼ੇ ਦਿੱਤੇ ਜਾਣ ਤੇ ਨ- ਨਿਕਾਸੀ ਵਾਸਤੇ ਇਹਨਾਂ ਨੂੰ ਟਿਊਬਵੈੱਲ ਮੁਹੱਈਆ ਕਰਾਏ ਜਾਣ, ਜੋ ਕਿ ਕੈਪਟੀਆਂ ਦੇ ਤੌਰ ਤੇ ਨ- ਆਏ ਸਾਲ ਇਹਨਾਂ ਦੀ ਮਾਰ ਹੁੰਦੀ ਹੈ, ਜੋ ਕਿ ਅੱਗੇ ਤੋਂ ਇਹਨਾਂ ਦੀ ਰੁਕ ਸਕੇ।
ਹਾਂਜੀ।
ਹਾਂਜੀ ਹਾਂਜੀ ਮੈਂ ਭੋਲਾ ਸਿੰਘ, ਪ੍ਰਧਾਨ ਸਿੱਧੂਪੁਰ ਇਕਾਈ, ਪਿੰਡ ਕੋਟਲੀ ਖੁਰਦ। ਜੋ ਕਿ ਕਿਸਾਨਾਂ ਦਾ ਨੁਕਸਾਨ ਮੀਂਹ ਨੇ ਕਰਿਆ, ਇੱਕ ਹਜ਼ਾਰ ਦੋ ਸੌ ਕਿੱਲੇ ਵਾਂਗੂ ਇੱਥੇ ਨੁਕਸਾਨ ਹੋਇਆ ਸਾਡੇ।
ਜੀ।
ਝੋਨਾ ਅਸੀਂ ਲਾਈ ਬੈਠੇ ਸੀਗੇ, ਝੋਨਾ ਵੀ ਡੁੱਬਿਆ ਪਿਆ, ਚਾਰ ਚਾਰ ਪੰਜ ਪੰਜ ਫੁੱਟ ਪਾਣੀ ਹੈ। ਟਿਊਬਵੈੱਲ ਸਾਡੇ ਵਿੱਚ ਬੋਰ ਵੀ ਟੁੱਟ ਗਏ ਤੇ ਕਿਸਾਨ ਦੀ ਜਿਹੜੀ ਆਫਤ ਹੈ ਬਹੁਤ ਮਾੜੀ ਹੋ ਚੁੱਕੀ ਆ। ਸਰਕਾਰ ਕਹਿੰਦੀ ਹੈ ਵੀ ਅਸੀਂ ਮੁਆਵਜ਼ਾ ਦਿੰਨੇ ਆ, ਅਜੇ ਤੱਕ ਸਾਨੂੰ ਨਾ ਪਿਛਲਾ ਮੁਆਵਜ਼ਾ ਨਾ ਅੱਜ ਵਾਲਾ ਜਿਹੜਾ ਹੁਣ ਨੁਕਸਾਨ ਹੋਇਆ, ਲੱਖਾਂ ਰੁਪਈਆ ਦਾ ਨੁਕਸਾਨ ਹੋ ਗਿਆ। ਜੋ ਕਿਸਾਨਾਂ ਨੇ ਵਾਹਨ ਠੇਕੇ ਤੇ ਲਏ ਸੀ, ਉਹਨਾਂ ਨੂੰ ਦੂਰੀ ਤੀਰੀ ਮਾਰ ਪੈ ਗਈ।
ਜੀ।
ਜੋ ਕਿ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਸਾਨੂੰ ਜ਼ਮੀਨਾਂ ਦਾ ਜਿਹੜਾ ਫਸਲ ਦਾ ਹੋਇਆ ਨੁਕਸਾਨ ਦਾ ਮੁਆਵਜ਼ਾ ਭਰਪਾਈ ਕਰਾਵੇ, ਨਾਲੇ ਟੁੱਟੇ ਹੋਏ ਬੋਰਾਂ ਦਾ ਜਿਹੜਾ ਪਾਣੀ ਸਾਡੇ ਬੋਰ ਟੁੱਟ ਗਏ ਪਾਣੀ ਨਾਲ, ਉਹਨਾਂ ਦੀ ਮੰਗ ਕਰਦੇ ਹਾਂ। ਜੋ ਨਾਲ ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜਾ ਪਾਣੀ ਧਰਤੀ ਦੇ ਵਿੱਚ ਮੋਟਰਾਂ ਲੱਗਣੀਆਂ ਚਾਹੀਦੀਆਂ ਨੇ, ਉਹ ਸਾਨੂੰ ਸਰਕਾਰ ਮੋਟਰਾਂ ਦੇਵੇ। ਪਾਣੀ ਧਰਤੀ ਦਾ ਵਾਧੂ ਪਾਣੀ ਧਰਤੀ ਦੇ ਵਿੱਚ ਖਪਤ ਹੋ ਜਾ ਕਰੇ ਜੇ ਮੀਂਹ ਕਾਰਨ ਆਵੇ।
ਤੇ ਹੁਣ ਇੱਥੇ ਦੁਬਾਰਾ ਝੋਨੇ ਦੀ ਲਵਾਈ ਲਾਉਣ ਵਾਸਤੇ, ਝੋਨਾ ਲਾਉਣ ਵਾਸਤੇ ਪਨੀਰੀ ਹੈਗੀ ਹੈ ਜਾਂ ਕੀ ਮੰਗ ਕਰਦੇ ਹੈਗੇ ਤੁਸੀਂ?
ਪਨੀਰੀਆਂ ਸਾਰੀਆਂ ਮਰ ਚੁੱਕੀਆਂ ਨੇ, ਪਨੀਰੀ ਦੀ ਬਹੁਤ ਬੁਰੀ ਤਾਂ ਹਾਲਤ ਹੋ ਰਹੀ ਹੈ। ਨਾ ਸਾਨੂੰ ਚਾਰ ਹਜ਼ਾਰ ਨੂੰ, ਜੇ ਚਾਰ ਹਜ਼ਾਰ ਨੂੰ ਵੀ ਕਿੱਲਾ ਲਈਏ, ਸਾਨੂੰ ਚਾਰ ਹਜ਼ਾਰ ਨੂੰ ਕਿੱਲੇ ਨੂੰ ਵੀ ਪ- ਪਨੀਰੀ ਮਿਲ ਰਹੀ।
ਹੋਰ ਕੀ ਕੀ ਨੁਕਸਾਨ ਹੈ ਝੋਨੇ ਤੋਂ ਇਲਾਵਾ?
ਝੋਨੇ ਤੋਂ ਨੁਕਸਾਨ ਇਲਾਵਾ ਮੱਕੀ ਖੜੀ ਹੈ ਜੀ।
ਜੀ।
ਮੱਕੀ ਦੇ ਚਾਰ ਚਾਰ ਫੁੱਟ ਪਾਣੀ ਖੜਾ ਹੈ। ਆਹ ਮੂੰਗੀ ਖੜੀ ਹੈ ਪਿੱਛੇ, ਮੂੰਗੀ ਦੇ ਵਿੱਚ ਪਾਣੀ ਡੁੱਬੀ ਖੜੀ ਹੈ ਸਾਰੀ।
ਤੇ ਪਨੀਰੀਆਂ ਸੀਗੀਆਂ ਸਾਰੀਆਂ, ਉਹ ਡੁੱਬ ਗਏ।
ਠੀਕ ਹੈ, ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰਦੇ ਹੋ, ਇੱਥੇ ਤੇ ਗਰਦੌਰੀ ਕੀਤੀ ਜਾਵੇ?
ਹਾਂਜੀ, ਗ- ਗਰਦੌਰੀ ਚਾਹੀਦਾ, ਸਰਕਾਰ ਨੂੰ ਵੀ ਗਰਦੌਰੀ ਕਰਾਵੇ। ਕਿਸਾਨਾਂ ਦੇ ਜਿਹੜੇ ਮ- ਠੇਕੇ ਤੇ ਵਾਹਨ ਲੈਤੇ ਨੇ, ਆਪਦੇ ਸੀਗੇ, ਨੁਕਸਾਨ ਦੀ ਭਰਪਾਈ ਕਰੇ।
ਜੀ।